ਮੁੱਖ ਮੰਤਰੀ ਸਾਹਿਬ, ਕੱਲ੍ਹ ਤੁਸੀਂ ਕਿਸੇ ਦੀਆਂ ਮੁੱਛਾਂ ਤੇ ਗੱਲ ਕਰਦੇ ਸੀ, ਕਿਸੇ ਦੀ ਕੋਈ ਜਿਹੜੇ ਕੰਮ 'ਚ ਜਾਂ ਮੁੱਖ ਮੰਤਰੀ ਉਸ ਚੀਜ਼ ਤੇ ਬੋਲ। ਉੱਥੇ ਕਹਿੰਦਾ ਮੇਰੇ ਪਿੱਛੇ ਕਸਮ ਖਾਓ ਕਿ ਹਮ ਨਸ਼ਾ ਨਹੀਂ ਕਰੇਂਗੇ। ਉਹ ਭਾਈ ਪਹਿਲੋਂ ਆਪਣਾ ਤੇ ਕਹਿ ਦੇ, ਕਹਿ ਕੇ ਵਿੱਚ ਬੋਲ ਰਿਹਾ। ਮੈਂ ਜਿੱਥੇ ਕਹਿਣਾ ਚਾਹੁੰਦਾ ਮੈਂ ਭਗਵੰਤ ਸਿੰਘ ਮਾਨ ਅੱਜ ਤੋਂ ਨਸ਼ਾ ਛੱਡਦਾ ਹਾਂ, ਕਹਿੰਦਾ ਤੁਸੀਂ ਮੈਂ ਬੋਲੂੰਗਾ ਤੇ ਤੁਸੀਂ ਆਪਣਾ ਨਾਂ ਬੋਲ ਦਿਓ। ਇਹਦਾ ਮਤਲਬ ਸਾਰਾ ਕੁਝ ਉਹ ਕਰਨਗੇ, ਮੈਂ ਸਾਰਾ ਕੁਝ ਉਹ ਬੰਦ ਕਰਨਗੇ, ਮੈਂ ਸਭ ਕੁਝ ਕਰਾਂਗਾ। ਉੱਥੇ ਉਹਨੂੰ ਕਹਿਣਾ ਚਾਹੀਦਾ ਮੈਂ ਆਪਣਾ ਨਾਂ ਲਵਾਂਗਾ, ਤੁਸੀਂ ਆਪਣਾ ਆਪਣਾ ਨਾਂ ਲਓ। ਉੱਥੇ ਸਿੱਧਾ ਜਿਹੜਾ ਮੈਂ ਉਹ ਸਾਰੇ ਬੋਲ ਗਏ ਮੈਂ ਨਸ਼ਾ ਨਹੀਂ ਕਰਾਂਗਾ, ਵਾਹ ਵੀ ਵਾਹ। ਤੇ ਹਸਪੀਟਲ ਕੱਲ੍ਹ ਦਾਖਲ ਹੋਣਾ ਉਹਨਾਂ ਤੇ ਮੇਰਾ ਖਿਆਲ ਇੱਥੇ ਜੇਪੀ ਲਾ ਦਿੱਤੀ ਆ, ਹੁਣ ਦੂਜੇ ਤਾਂ ਖੋਲਦੇ ਨਹੀਂ, ਚੱਲ ਜਿੱਪ ਲਾਓ ਤੇ ਖੋਲੋ ਤੇ ਕਰ ਦੋ। ਮੁੱਖ ਮੰਤਰੀ ਸਾਹਿਬ ਜ਼ਮੀਨ ਤੇ ਆਓ, ਜਿੰਨੀ ਹੈਂਕੜਬਾਜੀ ਜਾਂ ਐਰੋਗੈਂਸੀ ਤੁਹਾਡੇ 'ਚ ਆ, ਦਿਨ ਰਹਿ ਗਏ ਸਾਰੇ 6 ਮਹੀਨੇ। ਕਿੰਨੇ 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 ਦਿਨ ਬਣ ਗਏ?
ਜਿੰਨੇ ਰਹਿ 6 18 180।
90 ਤੇ 90 180 ਦਿਨ, 180 ਦਿਨਾਂ ਦਾ ਮੁੱਖ ਮੰਤਰੀ, ਉਹਦੇ ਬਾਅਦ ਕੀ ਬਣਨਾ ਇਹਦਾ ਕੋਈ ਪਤਾ ਨਹੀਂ। ਜਿਨ੍ਹਾਂ ਦੇ ਸਿਰ ਤੇ ਬੜ੍ਹਕਾਂ ਮਾਰਦਾ ਸਭ ਤੋਂ ਪਹਿਲਾਂ ਇਹ ਉੱਥੇ ਪੈਰਾਂ 'ਚ ਬੈਠੇ ਹੋ ਨਹੀਂ, ਉੱਥੇ ਨਾਲ ਹੀ ਉੱਥੇ ਉਹਦੇ ਨਾਲ ਸੁਖਬੀਰ ਬਾਦਲ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੂੰ ਨਾਲ ਦਾ ਕਿਉਂ ਨਹੀਂ ਨਾਂ ਲੈਂਦਾ? ਜਿਹੜਾ ਰੂਰਲ ਡਿਵੈਲਪਮੈਂਟ ਦਾ ਆਫਿਸ ਆ, ਜਿੱਥੇ ਹੈਲੀਪੈਡ ਵੀ ਬਣ ਰਿਹਾ ਸੀ ਤੇ ਉਹ ਬਣਿਆ ਨਹੀਂ। ਸਾਰਾ ਕੁਝ ਤਾਂ ਉੱਥੋਂ ਚੱਲਦੇ ਨੇੜੇ ਨੇੜੇ ਆ ਗਏ ਨੂੰ, ਏਡੀ ਦੂਰ ਜਾਣਾ ਨਹੀਂ ਸੀ ਪੈਂਦਾ ਸੁਪਰੀਮੋ ਨੂੰ, ਤੇ ਹਸਪੀਟਲ 'ਚ ਗੈਸਟ ਹਾਊਸ ਬਣਾ ਲਿਆ। ਔਰ ਮੇਰੇ ਖਿਆਲ ਹੈ ਕਿ ਇੱਦਾਂ ਵਧੀਆ ਪੀਜੀਆਈ ਹਸਪੀਟਲ ਆ, ਮੁੱਖ ਮੰਤਰੀ ਜਿਹੜਾ ਸਰਕਾਰੀ ਹਸਪੀਟਲ 'ਚ ਨਹੀਂ ਜਾਂਦਾ ਤੇ ਜਿਹੜਾ ਕਹਿੰਦਾ ਮੈਂ ਇਲਾਜ ਫ੍ਰੀ ਕਰ ਦਿੱਤਾ, ਤੇ ਉਹਨੂੰ ਆਮ ਕਲੀਨਿਕ 'ਚ ਜਾ ਕੇ ਕਿਉਂ ਨਹੀਂ ਉਹਨੇ ਕਰਾਇਆ ਵੀ? ਮੈਡੀਕਲ ਕਾਲਜ ਸਾਡਾ ਪਟਿਆਲਾ, ਉੱਥੇ ਕਿਉਂ ਨਹੀਂ ਗਿਆ? ਮੈਡੀਕਲ ਕਾਲਜ ਸਾਡਾ ਇੱਥੇ ਆ ਅੰਮ੍ਰਿਤਸਰ, ਕਿਉਂ ਨਹੀਂ ਜਨਾਬ ਗਏ? ਇਹਦਾ ਲੋਕਾਂ ਨੂੰ ਕਹਿੰਦਾ ਅਸੀਂ ਆਮ ਕਰਦੇ ਹਾਂ ਤੇ ਆਪ ਖਾਸ ਬਣਦਾ, ਕਿਉਂ ਨਹੀਂ ਉੱਥੋਂ ਲੈਂਦਾ? ਉੱਥੋਂ ਲੈਵੇ ਕਰੋਸੀਨ, ਪਾਣੀ ਦੀ ਬੋਤਲ ਉੱਥੋਂ ਬਾਹਰ ਲੈ ਕੇ ਪੀਵੇ। ਏਡੇ ਮਹਿੰਗੇ ਹਸਪੀਟਲ 'ਚ ਮੁੱਖ ਮੰਤਰੀ ਦਾ ਇਲਾਜ ਹੋਣਾ, ਮੇਰੇ ਖਿਆਲ 'ਚ ਪੀਜੀਆਈ ਸਭ ਤੋਂ ਇੰਡੀਆ ਦੇ ਵਿੱਚੋਂ ਬੈਸਟ ਹਸਪੀਟਲ ਸਾਡਾ ਪੀਜੀਆਈ ਚੰਡੀਗੜ੍ਹ ਆ। ਉੱਥੇ ਮੁੱਖ ਮੰਤਰੀ ਜੇ ਜਾਣੋਂ ਡਰਦਾ ਤੇ ਪ੍ਰਾਈਵੇਟਾਂ 'ਚ ਜਾਂਦਾ, ਇਹਦਾ ਮਤਲਬ ਇਹ ਆਮ ਘਰ ਦਾ ਨਹੀਂ, ਇਹ ਖਾਸ ਘਰ ਦਾ ਬੱਚਾ। ਉਹ ਪਹਿਲੋਂ ਆਪ ਤੇ ਬਚ ਜਾਣ। ਉਹਨਾਂ ਨੂੰ ਬਹੁਤ ਉਹਨਾਂ ਦੀ ਰਿਸਪੈਕਟ ਆ, ਮੈਂ ਦਿਲੋਂ ਬਹੁਤ ਰਿਸਪੈਕਟ ਕਰਦਾ। ਔਰ ਬਾਬਾ ਜੀ ਵਰਗਾ ਮੇਰਾ ਖਿਆਲ ਇਨਸਾਨ ਪੈਦਾ ਵੀ ਨਹੀਂ ਹੋ ਸਕਦਾ। ਔਰ ਬੜੇ ਕੋਈ ਪਹਿਲਾਂ ਵੇਖਿਆ ਹੋਣਾ ਕਿ ਕੋਈ ਇੱਦਾਂ ਨਹੀਂ ਕਰਦੇ, ਉਹ ਬਹੁਤ ਹੀ ਕਾਈਂਡ ਹਾਰਟਡ ਨੇ। ਇਹਨਾਂ ਨੂੰ ਪਿੱਛੋਂ ਸਾਰੇ ਅਸੀਂ ਜਾਂਦੇ ਹਾਂ, ਉਹ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ ਨੇ ਔਰ ਇੱਕ ਨਾਲ ਨਹੀਂ ਜਿਹੜਾ ਵੀ ਜਾਂਦਾ ਤੇ ਉਹਦਾ ਕੋਈ ਗਲਤ ਮੀਨਿੰਗ ਕੱਢਣੇ, ਉਹਨਾਂ ਦੁਖੀ ਹੋ ਕੇ ਦਿੱਤੀ ਹੋਏਗੀ। ਇਹ ਗਲਤੀ ਸਾਡੀ ਹੈ, ਇਹ ਬਾਬਾ ਜੀ ਦੀ ਗਲਤੀ।
ਉਹਨਾਂ ਇਹ ਕਿਹਾ ਨਾ ਮਜੀਠੀਆ ਮੇਰਾ ਯਾਰ ਹੈ, ਮਤਲਬ ਫਿਰ ਨਸ਼ੇ ਵਾਲਿਆਂ ਨਾਲ ਯਾਰੀ ਕਰੇ।
ਨਹੀਂ ਨਹੀਂ, ਵੇਖੋ ਗੱਲ ਸੁਣ, ਉਹਨਾਂ ਯਾਰ ਨਹੀਂ ਕਿਹਾ। ਵੇਖੋ, ਰਿਸ਼ਤੇਦਾਰੀ ਨਹੀਂ ਛੱਡੀ ਜਾਂਦੀ।
ਤਾਂ ਕਿਹਾ ਹੀ ਮੈਨੂੰ ਕਿ ਮੇਰਾ ਦੋਸਤ ਆ।
ਦੋਸਤ ਹੈ ਤੂੰ, ਰਿਸ਼ਤੇਦਾਰ ਹੁਣ ਦੋਸਤ ਜਾਂ ਇਹ ਕਹਿਣ ਦੀ ਹੁੰਦੀ ਹੈ ਕਿ, ਪਰ ਮੇਰੇ ਖਿਆਲ 'ਚ ਕਿ ਉਹਨਾਂ ਨੇ ਜੋ ਕਿਹਾ, ਇਹ ਮੈਂ ਉਹਨੂੰ ਇਹ ਨਹੀਂ ਕਹਿੰਦਾ ਕਿ ਇਹ ਉਹਨਾਂ ਨੇ ਗਲਤ ਕਿਹਾ। ਜੋ ਉਹਨਾਂ ਦੀ ਜ਼ੁਬਾਨ ਤੇ ਆ, ਉਹਨਾਂ ਨੇ ਕਿਹਾ। ਤੇ ਇਹ ਤੇ ਗਵਰਨਮੈਂਟ ਨੂੰ ਦੇਖਣਾ ਕਿ ਕਿਵੇਂ ਜਿਸ ਤਰੀਕੇ ਦੇ ਨਾਲ ਪ੍ਰਚਾਰ ਕਰਨਾ ਕਿਸੇ ਦੇ ਖਿਲਾਫ, ਇਹਨੂੰ ਮੈਂ ਨਹੀਂ ਠੀਕ ਸਮਝਦਾ।
ਬਾਬਾ ਜੀ ਸਿਆਸਤ ਐਂਟਰੀ ਕਰਨ ਜਾ ਰਹੇ।
ਮੇਰਾ ਨਹੀਂ ਖਿਆਲ ਬਾਬਾ ਜੀ ਨੂੰ, ਅਸੀਂ ਸਾਰੇ ਉਹਨਾਂ ਨੂੰ ਮੱਥਾ ਟੇਕਣ ਜਾਂਦੇ ਹਾਂ ਤੇ ਉਹ ਕਦੀ ਇਹੋ ਜਿਹੀ ਮੇਰੇ ਖਿਆਲ 'ਚ ਮੈਂ 100% ਹੈ, ਉਹ ਸਿਰਫ ਦੁਨੀਆ ਦਾ ਉਧਾਰ ਕਰਨ ਲਈ ਹੈ, ਨਾ ਕਿ ਪੋਲਿਟਿਕਸ ਵਿੱਚ ਆਉਣ ਲਈ। ਪਰ ਇੱਕ ਜ਼ਰੂਰ ਆ ਕਿ ਜਦੋਂ ਜਾਈਦਾ ਸਾਨੂੰ ਮਿਲਦੇ ਜਿਸ ਤਰੀਕੇ ਦੇ ਨਾਲ ਨੇ, ਉਹ ਸਾਨੂੰ ਆਣ ਕੇ ਬਾਹਰ ਪ੍ਰਚਾਰ ਨਹੀਂ ਕਰਨਾ ਚਾਹੀਦਾ। ਸੰਤ ਦਾ ਦਿਲ ਬਹੁਤ, ਹਿਰਦਾ ਬਹੁਤ ਵਿਸ਼ਾਲ ਹੁੰਦਾ ਤੇ ਉਹਨਾਂ ਦਾ ਵਿਸ਼ਾਲ ਹਿਰਦਾ।
ਕੈਪਟਨ ਸਾਹਿਬ ਸਵਾਗਤ ਕਰ ਰਹੇ ਹੋ, ਫਿਰ ਆ ਰਹੇ?
ਨਹੀਂ ਯਾਰ, ਆਪ ਦੇਖੋ, ਅਸੀਂ ਸਾਰੇ ਉਹਨਾਂ ਦੇ ਨਾਲ ਰਹੇ ਹਾਂ ਤੇ ਜੇ ਅਕਾਲੀ ਦਲ 'ਚ ਜਾਂ ਆਮ ਆਦਮੀ ਪਾਰਟੀ 'ਚ ਕੋਈ ਜਾ ਸਕਦਾ ਤੇ ਉਧਰ ਠੀਕ ਆ, ਜਾਂ ਬੀਜੇਪੀ 'ਚ, ਤੇ ਜੇ ਕੋਈ ਕਾਂਗਰਸ ਦੇ ਵਿੱਚ ਆ ਜਾਏਗਾ ਤਾਂ ਗਲਤ ਹੋਏਗਾ।